ਪ੍ਰੇਜ਼ the Lord ਸਾਰਿਆਂ ਨੂੰ। ਅੱਜ ਵਾਰ ਹੈਗਾ ਮੰਗਲ, ਠੀਕ ਜੇ? ਤੇ ਨੀਤਾਂ ਜਦੋਂ ਹੁਣ ਬੰਦਿਆਂ ਦੀਆਂ ਮਾੜੀਆਂ ਤੇ ਕੰਮ ਕਿੱਥੋਂ ਹੋਣਗੇ? ਆ ਚੈੱਕ ਕਰੋ, ਸਵੇਰੇ ਕਹਿੰਦੇ ਬੱਤੀ ਬੰਦ ਹੋ ਜਾਣੀ, ਅੱਜ ਛੁੱਟੀ ਕਰ ਲੈਂਦੇ ਆ ਹੈ। ਤੇ ਆ ਆ ਵੇਖੋ, ਆ ਬੰਦਾ ਮੈਨੂੰ ਕਹਿੰਦਾ ਕਹਿੰਦਾ ਛੁੱਟੀ ਕਰ ਲੈਂਦੇ, ਅੱਜ ਪੂਲ ਤੇ ਜਾਂਦੇ ਆ, ਠੀਕ ਜੇ? ਐਡੀ ਨੀਤ ਮਾੜੀ, ਬੱਤੀ ਸੱਚੀ ਚਲ ਗਈ ਜੇ। ਆ ਹੁਣ ਸਮਾਨ ਸਾਂਭਣ ਡੇ ਜੇ। ਤੇ ਹੁਣ ਆਪਾਂ ਥੋੜੀ ਦੇਰ ਚ, ਵੱਧ ਤੋਂ ਵੱਧ ਦਸ ਪੰਦਰਾਂ ਮਿੰਟਾਂ ਚ ਆਪਾਂ ਜਾਂਦੇ ਆ ਪੂਲ ਤੇ, ਫਿਰ ਬਾਕੀ ਗੱਲਾਂ ਤੁਹਾਡੇ ਨਾਲ ਉੱਥੇ ਕਰਦੇ ਆ। ਚਲੋ ਠੀਕ ਹੈ। ਲਓ ਜੀ ਮਿੱਤਰੋ, ਕੰਮ ਤੋਂ ਕਰ ਆਏ ਆ ਛੁੱਟੀਆਂ, ਹੁਣ ਆਪਾਂ ਜਾ ਰਹੇ ਆ। ਤੇ ਇਹ ਇੱਧਰ ਚੈੱਕ ਕਰਿਓ ਮਾੜਾ ਜਿਹਾ। ਮਿੱਤਰੋ, ਕੰਮ ਥੋੜਾ ਜਿਹਾ ਹੋ ਗਿਆ ਔਖਾ, ਫੋਨ ਆ ਗਿਆ ਇੱਕ ਕੰਮ ਤੋਂ, ਬੱਤੀ ਉਧਰ ਆਂਦੀ ਪਈ ਆ ਤੇ ਦੋ ਕੁ ਗੱਡੀਆਂ ਪੇਜ ਮਾਰਨੇ ਆ। ਚਿਮਣੀ ਕਿਸੇ ਦੀ ਡਿੱਗ ਚੱਲੀ ਆ ਤੇ ਉਧਰ ਚੱਲੇ ਆ, ਉਧਰੋਂ ਹੋ ਕੇ ਫੇਰ ਆਪਾਂ ਚਾਲੇ ਪਾਉਨੇ ਆ ਪੂਲ ਵੱਲ ਨੂੰ। ਹਾਂਜੀ ਦੋਸਤੋ, ਕਿੱਦਾਂ ਲੱਗਣ ਡਿਆ ਫਿਰ? ਪੂਲ ਤੇ ਚੱਲੇ ਸੀ, ਹੁਣ ਕੰਮ ਤੇ ਜਾਣਾ ਪੈ ਰਿਹਾ।
ਬਹੁਤ ਮਾੜੇ ਹਾਲਾਤ। ਗਰਮੀ ਬਹੁਤ ਹੈ ਸ਼ਾਹ ਜੀ।
ਗਰਮੀ ਤੇ ਹੈ ਆ। ਪਹਿਲਾਂ ਇਹ ਦੱਸੋ, ਪੂਲ ਤੇ ਜਾਣਾ ਪੈਣ ਡਿਆ ਸੀਗਾ ਤੇ ਹੁਣ ਫੋਨ ਆ ਗਿਆ, ਕੰਮ ਤੇ ਜਾਣਾ ਪੈਣ ਡਿਆ, ਕਿੱਦਾਂ ਦਾ ਫੀਲ ਹੋ ਰਿਹਾ ਹੈ?
ਬਹੁਤ ਔਖਾ ਲੱਗਦਾ।
ਹੈ
ਬਹੁਤ ਮਾੜੇ ਹਾਲਾਤਾਂ ਤੋਂ ਗੁਜ਼ਰੇ ਆਪਾਂ ਹੋ ਗਿਆ।
ਜਜ਼ਬਾਤਾਂ ਤੇ ਪਾਣੀ ਫਿਰ ਚੁੱਕਾ ਏ।
ਪਰ ਕੋਈ ਨਹੀਂ, ਕੰਮ ਵੀ ਜਾਣਾ। ਅੱਧੇ ਘੰਟੇ ਲਈ ਪਾਣੀ ਫੇਰ ਦਿੱਤਾ ਹੈ।
ਕੋਈ ਨਹੀਂ, ਅੱਧੇ ਘੰਟੇ ਬਾਅਦ ਫੇਰ ਆਪਾਂ ਜਾਵਾਂਗੇ।
ਲਓ ਜੀ ਮਿੱਤਰੋ, ਕੰਮ ਗਿਆ ਜੇ ਹੋ, ਹੁਣ ਆਪਾਂ ਚਾਲੇ ਵਾਲੇ ਜੇ ਪੂਲ ਵੱਲ ਨੂੰ, ਠੀਕ ਜੇ। ਹੁਣ ਦੋ ਤਿੰਨ ਮਹੱਲੇ ਬੰਦੇ ਆ, ਉਹਨਾਂ ਨੂੰ ਲੈਣਾ ਆ ਤੇ ਫੇਰ ਆਪਾਂ ਜਾਣਾ ਪੂਲ ਤੇ, ਨਾਲੇ ਕਰਨੀ ਗੋਪੀ ਦੀ ਵੇਟ, ਫੇਰ ਆਪਾਂ ਚੱਲਦੇ ਆ ਪੂਲ ਤੇ ਜੀ। ਲਓ ਜੀ ਮਿੱਤਰੋ, ਘਰ ਪਹੁੰਚ ਚੁੱਕੇ ਆ, ਹੁਣ ਵੇਟ ਹੋਏਗੀ।
ਉਹਨੂੰ ਪੁੱਛ ਲੈ ਜਾਣਾ ਕਿ ਨਹੀਂ? ਇਹਨੂੰ ਪੁੱਛ ਲੈ ਜਾਣਾ।
ਆ ਮੇਰਾ ਸੋਹਣਾ ਜਿਹਾ ਪੁੱਤ ਆਵੇ ਗੁੱਗੋ ਜੀ, ਆ ਚੈੱਕ ਕਰੋ ਇੱਧਰ, ਵੇਟ ਹੋ ਰਹੀ ਏ,
ਅਨੂ ਪੁੱਛ ਜਾ। ਇਹਨੂੰ ਪੁੱਛ ਲੈ ਜਾਣਾ ਕਿ ਨਹੀਂ?
ਵੇਟ ਹੋ ਰਹੀ ਏ। ਰੂਬੀ ਜਾਣਾ ਪੂਲ ਤੇ ਜਾਣਾ?
ਅਨੂ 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 ਕਿਹਾ ਨਾ।
ਗੰਮੀ ਲੱਗਣ ਦੀ, ਗੰਮੀ ਲੱਗਦੀ, ਗੰਮੀ ਲੱਗਦੀ ਕਾਕੇ ਨੂੰ?
ਹੋਦੀ ਭਾ ਨੂੰ ਕਿਹਾ ਨਾ।
ਹੂੰ ਹੂੰ
ਅਨੂ ਕਿਹਾ ਨਾ, ਪੁੱਛ ਲਈ ਜਾਣਾ ਕਿ ਨਹੀਂ।
ਵੇਖ,
ਰਹਿਣ ਦੇ ਸਾਰੇ।
ਇੱਕ ਬੰਦਾ ਤੇ ਆ ਗਿਆ ਜੀ, ਉਹ ਚੈੱਕ ਕਰੋ, ਨਿੱਕਰ ਗੈਂਗ। ਹੈਂ, ਕਰੋ ਗੱਲ। ਹੈਂ,
ਹੋਦੀ ਭਾ ਤੂੰ ਸਮਝਾ। ਹੋਦੀ ਭਾ ਤੂੰ ਸਮਝਾ।
ਆ ਚੈੱਕ ਕਰੋ, ਬੰਦਾ ਰੋਈ ਜਾਣ ਡਿਆ ਜੇ। ਆਪਣਾ ਅਕਾਊਂਟ ਚੈੱਕ ਕਰਾ ਹਾਂ ਪਹਿਲਾਂ।
ਪੰਜਾਹ
ਆ ਵੇਖੋ, ਪੱਬ ਜੀ ਨਹੀਂ ਛੱਡਦੀ ਇਹਨੂੰ।
ਦੋ ਸੌ ਅੱਸੀ ਰੁਪਏ ਰਹਿ ਗਏ ਅਕਾਊਂਟ 'ਚ, ਉਹ ਵੀ ਮੇਰੇ ਨੇ।
ਤੇ ਕੋਈ ਨਹੀਂ, ਬਥੇਰੇ ਆ, ਤਿੰਨ ਜਾਣਿਆਂ ਦੇ ਤਿੰਨ ਜਾਣਿਆਂ ਦੇ ਪੈਸੇ ਦਿੱਤੇ ਜਾਣੇ। ਕੀ ਹੋ ਗਿਆ ਆ? ਕੀ ਗੱਲ ਆ? ਹੈਂ,
ਨਹੀਂ ਦੇਣੇ ਮੈਂ ਮੈਂ ਨਹਾਉਣਾ ਹੀ ਨਹੀਂ ਆ, ਮੈਂ ਨਹਾਉਣਾ ਹੀ ਨਹੀਂ ਆ।
ਦੇਣੇ ਕਿਉਂ ਨਹੀਂ ਆ? ਤੇ ਮੂੰਹ ਵੱਲ ਵੇਖ ਲਈ ਸਾਡੇ। ਚੱਲ ਵੀਡੀਓ ਬਣਾ ਲਈ ਸਾਡੀ, ਚੱਲ ਵੀਡੀਓ ਬਣਾ ਲਈ ਸਾਡੀ, ਕੋਈ ਨਹੀਂ ਆ।
ਮੇਰੇ ਪੰਜਾਹ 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 ਰੁਪਏ, ਪੰਜਾਹ ਪੰਜਾਹ ਰੁਪਏ ਪਾਓ ਯਾਰ।
ਆ ਗਿਆ, ਆ ਗਿਆ, ਆ ਗਿਆ ਘੋੜਿਆ, ਤੇਰੀ ਵੇਟ ਹੁੰਦੀ ਸੀਗੀ।
ਘੋੜਿਆ ਤੇਰੇ
ਗੋਪੀ ਦੀ ਆ ਗਏ ਨੇ, ਇੱਧਰ ਦੂਜਾ ਮੋਟਰਸਾਈਕਲ ਆ ਗਿਆ ਆ।
ਹਾਰ ਲਿਆਉਣੀ। ਤੂੰ ਗੰਦ ਪਾਇਆ ਬਲੋਕ ਬਲੋਕ ਲਾਈ।
ਤੇ ਆ ਚਾਹ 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 ਪੀ ਲਈਏ। ਆਹ ਵੇਖ ਲੋ, ਆ ਗਾਲਾਂ ਕੱਢਣ ਡਿਆ, ਇਹ ਕਹਿੰਦਾ ਵਲੋਗ ਬਣਾਉਂਦਾ ਰਹਿੰਦਾ ਹੈ। ਆਹ ਵੇਖੋ, ਕਰੋ ਚੈੱਕ ਜੀ ਮਿੱਤਰੋ, ਚਾਲੇ ਵਾਲੇ ਆ ਇੱਧਰ, ਚੈੱਕ ਗੋਪੀ ਵੀਰ, ਆਪਾਂ ਤਿਆਰੀ ਪੂਰੀ।
ਗੋਪੀ ਭਾਜੀ। ਮੈਂ ਤੇ ਕਹਿੰਦਾ ਸਾਨੂੰ ਪੰਜ ਕਰਾਈ ਵਾਲੀ ਨਹਿਰ ਚਲ ਜਾਂਦੇ। ਓਏ ਓਏ, ਨਹਿਰੇ ਨੂਰੇ ਜਾਂਦੇ ਆ।
ਇੱਧਰ ਹਲੇ ਪੂਲ ਫਾਈਨਲ ਹੋ ਰਿਹਾ ਹੈ। ਇੱਧਰ ਸ਼ਾਹ ਹੋਣੀ ਕਹਿਣ ਦੇ ਨੇ ਨਹਿਰੇ ਚਲ ਜਾਂਦੇ ਆ, ਤੇ ਪਰ ਆਪਾਂ ਹੁਣ ਪੂਲ ਦਾ ਪੂਲ ਦਾ ਬਣਾਇਆ, ਹੁਣ ਆਪਾਂ ਪੂਲ ਦਾ ਹੀ ਜਾਣਾ ਆ, poolparty ਕਰਾਂਗੇ, ਠੀਕ ਆ ਜੀ।
ਪੰਜ ਕਰਾਈ ਵਾਲੀ ਨਹਿਰ ਡਿਸਾਈਡ ਨਹੀਂ ਹੁੰਦਿਆ।
ਤੇ ਜਾਂਦੇ ਪਏ ਆ, ਤੇ ਬਾਕੀ ਗੱਲਾਂ ਕਰਦੇ ਆ ਫਿਰ ਉੱਥੇ ਪਹੁੰਚ ਕੇ।
ਤੇ ਫੰਡ ਸ਼ਨ ਕਰਾਂਗੇ, ਖਾਵਾਂ ਪੀਵਾਂ।
ਓਕੇ ਬਾਏ, ਟਾਟਾ।
ਇੱਥੇ ਸਾਡੇ ਨਾਲ ਜੁੜੇ ਰਹੋ।
ਬੰਦੇ ਆਸ਼ਿਕਾਂ ਦਾ ਪੁੱਛੋ ਨਾ ਜੀ ਹਾਲ।
मुझसे प्यार करती है या नहीं करती है? नहीं, तेरा मुझसे प्यार है या नहीं है? देख, अगर तू ऐसे करेगी ना तो मैं वैसे करूंगा, और अगर तू वैसे करेगी ना तो मैं ऐसे करूंगा, ये याद रख।
ਅੱਗੇ ਆਸ਼ਿਕ, ਪਿੱਛੇ ਛੜੇ ਬੰਦੇ। ਉਹ ਵੀ ਪਿੱਛੇ ਪਿੱਛੇ ਅੱਗੇ ਆਸ਼ਿਕ ਆ, ਪਿੱਛੇ ਛੜਾ ਆ। ਆਈ ਆਸ਼ਿਕਾਂ ਦਾ ਪੁੱਛੋ ਨਾ ਜੀ ਹਾਲ। ਇੱਧਰ ਹੀ ਆਹੋ ਹਾਲ ਜੇ। ਆ ਅਗਲਾ ਬੰਦਾ ਬੜਾ ਤਗੜਾ ਆਸ਼ਿਕ ਜੇ, ਉਹ ਪਿਛਲਾ ਵਿਚਾਰਾ ਸਾਧ ਆ ਬੰਦਾ।
ਘਾਹ ਜਿੰਨਾ ਮਰਜ਼ੀ ਲੈ, ਟੱਟੀ ਘਰ ਆ ਕੇ ਬਹਿਣੀ ਆ।
ਹਾਂ, ਨਾ ਜਿੰਨਾ ਮਰਜ਼ੀ ਲਿਓ, ਠੀਕ ਆ ਗੋਦੀ, ਨਾ ਜਿੰਨਾ ਮਰਜ਼ੀ ਲਈ ਮੇਰਾ ਭਰਾ, ਟੱਟੀ ਘਰ ਆ ਕੇ ਕਰਨੀ ਓ, ਠੀਕ ਆ। ਆਹੋ, ਮੈਂ ਦੱਸਤਾ ਤੈਨੂੰ, ਤੂੰ ਵੀ ਕਰਨਾ ਹੈ, ਠੀਕ ਆ। ਜਨੋ ਮਿੱਤਰੋ, ਆਪਾਂ ਪਹੁੰਚ ਗਏ ਜੇ ਪੂਲ ਤੇ।
ਉਹ ਵੇਖ।
ਉਹਦੇ ਕੋਈ ਨਹੀਂ ਆ, ਵੇਖ ਲੈਨੇ ਜੇ ਪੂਲ ਸਾਫ਼ ਹੋਊਗਾ ਫਿਰ ਇੱਥੇ ਆ- ਵੜ ਜਾਂਗੇ। ਓਹੋ, ਵੇਖੀਏ ਤੇ ਸਹੀ।
ਇੱਕ ਵਾਰੀ ਵੇਖ ਲਿਓ।
ਆ ਲੋ ਜੀ, ਇੱਧਰ ਡਿਸਕਸ ਨਹੀਂ ਹੋ ਰਿਹਾ।
ਵੇਖ ਆਓ ਤੁਸੀਂ, ਮੈਂ ਵੇਖ ਲਿਆ ਤਾਂ।
ਆਹ ਬੰਦਾ ਸਾਡਾ ਕਹਿੰਦਾ ਕਹਿੰਦਾ ਪੂਲ ਸਹੀ ਨਹੀਂ ਹੈਗਾ। ਬਾਕੀ ਅੰਦਰ ਜਾਂਦੇ ਆ, ਫਿਰ ਚੈੱਕ ਕਰਦੇ ਆ।
ਵੇਖ ਆਇਓ ਯਾਰ।
ਲੋ ਜੀ ਮਿੱਤਰੋ, ਸਾਡੇ ਆਸ਼ਕ ਪੱਠੇ। ਹਾਂ ਆਸ਼ਕਾ,
ਸਾਫ਼ ਕਰਨ ਹੋ?
ਸਾਫ਼ ਹੋਣ ਡਿਆ ਆ।
ਸਾਫ਼ ਹੋਣ ਡਈ ਯਾਰ।
ਇਹਨੂੰ ਤਾਂ ਲੱਗ ਜਾਣਾ ਟਾਈਮ ਫਿਰ।
ਇਹ ਡੂੰਘਾ ਬੜਾ ਸਾਲਿਆ।
ਲਓ ਮਿੱਤਰੋ, ਇੱਧਰੋਂ ਤੇ ਹੋ ਗਿਆ ਜੇ ਕੈਂਸਲ।
ਨਹੀਂ, ਉਹ ਉਹ ਵੱਡਾ ਵਾ।
ਇਹ ਤੁਹਾਨੂੰ ਪਤਾ ਖਾਲੀ ਆ ਤੇ ਸਫਾਈ ਹੋ ਰਹੀ ਆ।
ਉਹ ਤੇ ਉਹਦੇ ਭੁਲੇਖੇ ਆਇਆ ਇਹ ਤੇ ਮੈਂ
ਇਹ ਤੇ ਆਪਾਂ ਪਿਛਲੀ ਵਾਰ ਵੀ ਆਏ ਸੀਗੇ, ਉਦੋਂ ਗੰਦਾ ਬੜਾ ਸੀਗਾ, ਅੱਜ ਸਫਾਈ ਹੁੰਦੀ ਪਈ ਆ। ਤੇ ਹੁਣ ਜਾਂਦੇ ਦੂਸਰੇ ਪੂਲ। ਚਲੋ। ਲਓ ਜੀ ਮਿੱਤਰੋ, ਚੈੱਕ ਕਰੋ, ਪਾਣੀ ਵੀ ਸਾਫ਼ ਆ।
ਗਾ ਵਾ ਕਿ ਵੱਡਾ ਉਹ ਜ਼ਿਆਦਾ ਹੀ ਹੈ ਨਾ, ਉਹ ਹੈਗਾ ਹੀ ਸੱਤ ਅੱਠ।
ਓਕੇ ਰਿਪੋਰਟ, ਬਲੈਸ ਆ ਕੰਮ। ਮਾਰ ਦੇ ਡਾਈ, ਮਾਰ ਦੇ ਡਾਈ, ਮਾਰ ਦੇ, ਮਾਰ ਦੇ, ਮਾਰ। ਲਓ ਜੀ, ਐਂਟਰੀ ਕਰਾ ਲਈਏ, ਫੇਰ ਡਾਈਆਂ ਮਾਰਦੇ ਆ। ਹਾਂਜੀ, ਕਿੱਦਾਂ ਦਾ ਲੱਗ ਰਿਹਾ ਇੱਥੇ ਆ ਕੇ?
ਗੋਪੀ ਦੋ ਕੇ ਫੋਨ ਡਿਆ ਕਰਨ ਗੋਪੀ।
ਕਿੱਦਾਂ ਦਾ ਲੱਗ ਰਿਹਾ ਗੋਦੀ ਜੀ?
ਉਹ ਤਾਂ ਵਧੀਆ ਵਧੀਆ ਭਾਜੀ। ਗੋਪੀ ਗਿਆ ਸੀ।
ਆ ਕੈਸ਼ੀਅਰ ਹੈ।
ਕਰੋ ਮਾਰੋ ਗਿਣਤੀ ਮਾਰੋ।
ਡੇਢ ਸੌ ਕਰਤਾ ਆ।
ਗੋਪੀ ਗਿਆ ਸੀ।
ਕਿੰਨੇ ਹੋਏ ਆ ਘਰ ਇਕੱਠੇ?
ਪੰਜਾਹ, ਸੌ, ਦੋ ਸੌ,
ਦੋ ਸੌ।
ਆਓ ਵੀਰ ਨੇ ਗੂਗਲ ਪੇ ਕਰਤੇ ਆ, ਬਾਕੀ ਕੈਸ਼ ਹੋਏਗਾ।
ਤਿੰਨ ਸੌ।
ਗੂਗਲ ਪੇ ਵਾਲਾ ਉਹ ਜੀ, ਮੈਂ ਤੇ ਇੱਧਰ ਦਿਹਾੜੀਦਾਰ ਬੰਦਾ ਵਾਂ।
ਕਿੰਨਾ ਹੋ ਗਿਆ?
ਇੱਧਰ ਆ ਆ ਵੇਖੋ, ਪਤਾ ਹੀ ਪੈਸੇ ਦੇਣੇ ਆ ਤੇ ਬੰਦਾ ਬੰਦਾ ਗਾਇਬ ਹੋ ਗਿਆ, ਪੈਸੇ ਦੇ ਟਾਈਮ ਤੇ ਗਾਇਬ ਹੋ ਗਿਆ ਆ।
कौन है ये लोग? कहां से आते हैं ये?
ਹੈ ਅਜੇ ਕੀ ਗੱਲ ਆ? ਧੁੱਪ ਨੂੰ ਕੀ ਕਹਿਣਾ ਆ? ਧੁੱਪ ਨੂੰ ਕੀ ਕਹਿਣਾ ਆ? ਨਹਾਲਾਂਗਾ। ਉਹ ਡਾਈਆਂ ਵੱਜ ਗਈਆਂ ਨੇ। ਇੱਕ ਬੰਦਾ ਉਹ ਚਲ ਗਿਆ ਜੇ, ਇੱਕ ਆ ਜੇ, ਇੱਕ ਆ ਜੇ, ਬਾਕੀ ਆ ਜੇ। ਆ ਇੱਧਰ ਕੱਪੜੇ ਲੱਥਣ ਡੇ ਆ। ਉਹ ਮੱਛੀ ਆ ਗਈ, ਮੱਛੀ, ਉਹ ਮੱਛੀ ਆ ਗਈ, ਮੱਛੀ ਆ ਗਈ। ਆਈ ਆ ਆ। ਕਿੰਨਾ ਡੂੰਘਾ ਆ?
ਉੱਥੇ ਜਾ ਕੇ ਦੁਬਾਰਾ ਸਾਲ ਬਾਅਦ ਸਨੈਪ। ਉੱਥੇ ਜਾ ਸਾਲ ਕੇ ਪਹੁੰਚੇ।
ਹਾਂ, ਕਿੱਥੇ ਮਾਮਾ ਖਲੋਤਾ ਆ?
ਉੱਥੇ ਜਾ, ਮੱਛੀ ਆ ਉੱਥੇ ਜਾ। ਉਹ ਮੈਂ ਇੱਥੇ ਮਾਰ ਦੁਬਾਰਾ ਦਾਈ।
ਐ ਪੂਰਾ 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 ਪੂਰਾ।
ਦੁਬਾਰਾ ਦਾਈ ਮਾਰ।
ਛੱਡ ਦੇ।
भाई यहाँ पे क्या हो रहा है? भाई यहाँ पे क्या हो रहा है? भाई ये कहाँ फंस गया भाई मैं? भाई ये क्या हो रहा है?
ਓਏ ਨਾ ਵੇ, ਓਏ ਮਾਮਾ ਬਲੌਗ ਪਾਣਾ ਕਿ ਨਹੀਂ? ਕੱਛਾ ਲਾ, ਕੱਛਾ ਲਾ।
ਮਾਰੋ ਚਪੇੜਾ, ਮਾਰੋ ਫੋਨ। ਆਓ ਫੋਟੋ ਫੋਟੋ।
ਓਏ।
ਬੰਦ ਕਰ, ਬੰਦ। ਓਏ।
ਹਾਂਜੀ, ਚੱਲ ਆਇਆ ਥੱਲੇ ਆ ਜਾ।
ਸਾਲਾ ਬੜੇ ਗੋਤੇ ਆਉਣੇ ਉੱਤੇ, ਨਹੀਂ ਬੜੇ ਗੋਤੇ ਆਉਣੇ। ਸਾਲਾ ਬੜੇ ਗੋਤੇ ਆਉਣੇ ਉੱਥੇ, ਮੈਨੂੰ ਮੈਂ ਨਹੀਂ ਆਉਣਾ।
ਹਾਂਜੀ ਦੋਸਤੋ, ਵੈਰ, ਹਾਂਜੀ, ਵੈਰ ਚੱਲ ਗਏ ਨੇ ਇੱਥੇ, ਲੜਾਈ ਹੋਣ ਦੇ ਪੂਰੇ ਪੂਰੇ ਚਾਂਸ ਬਣ ਗਏ ਨੇ।
ਕੀ ਗੱਲ ਆ, ਡਰਦਾ ਕਿਉਂ ਆ? ਵਾਹ ਵਾਹ, ਫੜ ਫੜ ਫੜ।
ਲੜਾਈ ਦੇ ਪੂਰੇ ਤਾਲੀ ਵੇਖ ਹੀ ਸਕਦੇ ਹੋ,
ਇੱਥੇ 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 ਪੂਰੀ ਇੱਥੇ ਜਾਣਾ ਕਿਹੜੀ।
ਚੈੱਕ ਕਰੋ।
कितने तेजस्वी लोग हैं हमारे पास।
ਲਓ ਜੀ, ਲਓ ਜੀ, ਕੰਨ ਬਾਹਰ ਹੋ ਗਿਆ, ਹੋ ਗਿਆ।
ਮਿੱਤਰੋ, ਅੱਧਾ ਘੰਟਾ ਹੋ ਗਿਆ ਨਹਾਉਂਦਿਆਂ ਤੇ ਥੋੜਾ ਜਿਹਾ ਫਨ ਸ਼ਨ ਕਰ ਲਈਏ, ਫੇਰ ਆਪਾਂ ਵੀਡੀਓ ਬਣਾਵਾਂਗੇ। ਮਿਲਦੇ ਆਂ ਥੋੜੀ ਦੇਰ ਬਾਅਦ।
Two thousand years later.
ਹਾਂਜੀ ਸੱਜਣੋ, ਬੰਦੇ ਹੋ ਗਏ ਅੱਡੋ ਅੱਡ, ਨਹਾ ਧੋ ਲਿਆ ਆ ਤੇ ਸਾਨੂੰ ਆ ਗਿਆ ਫੋਨ ਕੰਮ ਤੋਂ। ਕੰਮ ਗਿਆ ਤਾਂ ਅਰਜੈਂਟ ਆ ਗਿਆ ਆ ਤੇ ਜਾਣਾ ਪੈਣਾ ਆ। ਹੁਣ ਜਾ ਕੇ ਕੰਮ ਕੁਮ ਕਰਦੇ ਆ ਤੇ ਮਿਲਦੇ ਆ ਤੁਹਾਨੂੰ ਫਿਰ ਨੈਕਸਟ ਵਲੌਗ 'ਚ। ਤੇ ਸੋਚਦੇ ਆ ਨੈਕਸਟ ਵਲੌਗ ਕੀ ਬਣਾਈਏ। ਤੇ ਚਲੋ ਠੀਕ ਆ, ਸਾਰਿਆਂ ਨੂੰ ਜੈ ਮਸੀਹ ਦੀ ਜੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਰੀਆਂ ਵੀਡੀਓ ਦੇਖ ਕੇ ਮੈਨੂੰ ਜ਼ਰੂਰ ਦੱਸਣਾ ਕਿ ਤੁਹਾਨੂੰ ਸਾਰੇ ਵਲੋਗ ਕਿੱਦਾਂ ਦੇ ਲੱਗਦੇ ਨੇ। ਠੀਕ ਆ, ਜੇ ਕੁਝ ਇੰਪਰੂਵ ਕਰਨ ਵਾਲਾ ਹੈਗਾ ਆ ਤੇ ਮੈਨੂੰ ਜ਼ਰੂਰ ਦੱਸਣਾ। ਠੀਕ ਆ ਜੀ।